ਲਓ ਜੀ ਮਿੱਤਰੋ, ਅੱਜ ਦਾ ਵਲੌਗ ਕਰਦੇ ਹਾਂ ਸਟਾਰਟ ਆਪਾਂ। ਤੇ ਅੱਜ ਹੈਗੀ ਤਰੀਕ ਵੀਹ ਤੇ ਦੀਵਾਲੀ ਅੱਜ। ਦੀਵਾਲੀ ਦਾ ਤਿਉਹਾਰ ਆ। ਨੂਰ ਨੂੰ ਦਵਾਉਣੇ ਸੀ ਆਪਾਂ ਪਟਾਕੇ ਤੇ ਕੱਪੜੇ ਜਿਹੜੇ ਲੈ ਆਂਦੇ, ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ। ਤੇ ਬਾਕੀ ਜਿਵੇਂ ਰੋਟੀ ਖਵਾਉਂਦੇ ਹੁੰਦੇ ਨੇ ਅੱਜ ਹਨਾ, ਉਹ ਆਪਾਂ ਖਾ ਲਈ। ਦਿਹਾਲ ਦੀਵਾਲੀ ਦੇ ਰੋਟੀ ਵਗੈਰਾ ਖਵਾਉਂਦੇ ਹੁੰਦੇ ਨੇ, ਉਹ ਖਵਾਤੀ ਸੀ ਅੱਜ ਮੰਮਾ ਨੇ ਉੱਧਰ। ਤੇ ਨੂਰ ਕਹਿੰਦਾ ਮੈਂ ਪਟਾਕੇ ਲੈਣੇ ਨੇ ਅੱਜ, ਉਹ ਦਵਾ ਕੇ ਲਿਆਵਾਂਗੇ ਆਪਾਂ ਨੂੰ ਫੈਕਟਰੀ ਦੇ ਵਿੱਚ ਤਾਮਕੋਟ। ਤੇ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਪਟਾਕੇ ਲਿਆ ਕੇ। ਬਣੇ ਰਹੋ ਚੈਨਲ ਦੇ ਨਾਲ। ਲਓ ਜੀ, ਆਪਾਂ ਚੱਲੇ ਆ ਤਾਮਕੋਟ ਪਟਾਕੇ ਲੈਣ। ਦੇਖਦੇ ਆ ਆਪਣਾ ਕੀ ਪ੍ਰੋਸੈਸ ਆ ਉੱਥੇ। ਵੈਸੇ ਆਪਾਂ ਹਰ ਵਾਰ ਉੱਥੇ ਹੀ ਲੈ ਕੇ ਆਉਣੇ ਹੁੰਦੇ ਆ, ਸਸਤੇ ਮਿਲਦੇ ਨੇ ਉੱਥੋਂ, ਪੰਜਾਹ ਪਰਸੈਂਟ ਵਾਂਗੂ ਮਿਲ ਜਾਂਦੇ ਨੇ ਯਾਰ। ਬਾਜ਼ਾਰਾਂ 'ਚ ਥੋੜਾ ਜਿਹਾ ਰੇਟ ਬਾਹਲੇ ਨੇ ਬਈ। ਤੇ ਸਾਡੇ ਨਾਲ ਨਬੂ ਵੀ ਆਇਆ ਹੈ। ਨਬੂ ਦਿਖਾਈ ਨੂੰ, ਸਤਿ ਸ਼੍ਰੀ ਅਕਾਲ ਬੋਲੋ।
ਸਤਿ ਸ਼੍ਰੀ ਅਕਾਲ ਜੀ।
ਅਹ ਇਹ ਵੀ ਸਾਡੇ ਨਾਲ ਜਾ ਰਿਹਾ ਪਟਾਕੇ ਲੈਣ ਤੇ ਦਿਖਾਉਣਾ ਤੁਹਾਨੂੰ ਜਾ ਕੇ ਅੱਗੇ। ਲਓ ਜੀ ਦੋਸਤੋ, ਅਸੀਂ ਚੱਲੇ ਆ ਪਟਾਕੇ ਲੈਣ ਚੱਲੇ ਆ ਸਾਰੇ ਜਾਣੇ। ਦੀਵਾਲੀ ਅੱਜ, ਕੱਲ੍ਹ ਨੂੰ ਵੀ ਆ, ਅੱਜ ਵੀ ਆ। ਤੇ ਫੈਕਟਰੀ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਅਸੀਂ ਹਰ ਵਾਰ ਹੀ ਜਾਂਦੇ ਹੁੰਦੇ ਆ ਵੈਸੇ, ਤੇ ਸਸਤੇ ਮਿਲ ਜਾਂਦੇ ਉੱਥੋਂ ਦੋਸਤੋ।
ਕਾਰ ਆਉਂਦੀ ਹੈ ਕਾਰ।
ਰੋਡ ਤੇ ਜਾ ਰਹੇ ਹਾਂ।
ਕੱਲ੍ਹ ਮਿੱਤਰੋ ਆਪਾਂ ਗਏ ਸੀਗੇ ਮੂਸੇ, ਸਿੱਧੂ ਮੂਸੇ ਵਾਲੇ ਬਾਈ ਦੀ ਹਵੇਲੀ ਦੇ ਵਿੱਚ, ਤੇ ਜਾ ਕੇ ਤੁਹਾਨੂੰ ਦਿਖਾਇਆ ਵਲੌਗ ਦੇ ਵਿੱਚ, ਜ਼ਰੂਰ ਦੇਖਿਓ। ਬਹੁਤ ਨਾਈਸ ਯਾਰ, ਬਹੁਤ ਪਿਆਰ ਕਰਦੇ ਨੇ ਬੱਚਿਆਂ ਨੂੰ ਬਾਈ ਉਹ। ਮਿਲ ਕੇ ਆਏ ਸੀ, ਬਹੁਤ ਵਧੀਆ ਲੱਗਿਆ। ਤੇ ਨਵੂ ਕਹਿੰਦਾ ਸੀ, ਕਹਿੰਦਾ ਮੂਸੇ ਵਾਲੀ ਹਵੇਲੀ 'ਚ ਗਏ ਸੀ? ਮੈਂ ਕਿਹਾ ਹਾਂ। ਕਹਿੰਦਾ ਮੈਨੂੰ ਵੀ ਲੈ ਕੇ ਜਾਂਦੇ। ਮੈਂ ਕਿਹਾ ਚਲੋ ਕੋਈ ਨਾ, ਅੱਗੇ ਵਾਰ ਲੈ ਕੇ ਜਾਵਾਂਗੇ। ਅੱਜ ਆਇਆ ਹੋਇਆ ਆਪਣੇ ਘਰੇ ਆ ਦੇਖੋ। ਨਬੂ ਆ ਜਾ, ਤੂੰ ਜਾਏਗਾ ਅਗਲੀ ਵਾਰ? ਇੱਧਰ ਆ ਜਾ ਮੂਰੇ। ਮੂਸੇ ਵਾਲੇ ਦੀ ਹਵੇਲੀ 'ਚ ਜਾਏਗਾ?
ਹਾਂ।
ਠੀਕ ਹੈ, ਤੁਹਾਨੂੰ ਲੈ ਕੇ ਜਾਵਾਂਗੇ। ਚੰਗਾ, ਠੀਕ ਹੈ, ਤੁਹਾਨੂੰ ਦਿਖਾ ਕੇ ਲਿਆਵਾਂਗੇ ਸਾਰਾ ਕੁਝ, ਮਸ਼ੀਨਰੀ ਉਹਨਾਂ ਦੀ, ਨਾਲੇ ਸਾਰੇ ਤੈਨੂੰ ਹਵੇਲੀ ਦਿਖਾ ਕੇ ਲਿਆਇਆ ਵੱਡੀ। ਮਿੱਤਰੋ ਨੂਰ ਦੀ ਮੰਮੀ ਗਈ ਹੋਈ ਆ ਭਿੱਖੀ ਤੇ ਕੁੜੀ ਕੋਲੇ ਦੀਵਾਲੀ ਦਾ ਤਿਉਹਾਰ ਦੇਣ। ਅਸੀਂ ਅੱਜ ਘਰੇ ਬੈਠੇ ਆ ਤੇ ਮੈਂ ਕਿਹਾ ਚੱਲ ਤੁਸੀਂ ਜਾ ਆਇਓ, ਵੀ ਫਿਰ ਸਾਰਿਆਂ ਨੇ ਜਾਣਾ ਵੀ ਔਖਾ ਲੱਗਦਾ ਰੋਜ਼ ਰੋਜ਼। ਮੈਂ ਕਿਹਾ ਚੱਲ ਤੁਸੀਂ ਦੇ ਆਓ, ਅਸੀਂ ਫੇਰ ਵਗ ਜਾਂਗੇ ਕਦੇ। ਬਾਕੀ ਬਈ ਜਦੋਂ ਆਪਾਂ ਲਾਈਵ ਹੁੰਨੇ ਹਨਾ, ਸ਼ਾਮ ਨੂੰ ਲਾਈਵ ਦੇ ਵਿੱਚ ਜ਼ਰੂਰ ਜੁੜਿਆ ਕਰੋ ਵੀਰੇ, ਚੈਨਲ ਨੂੰ subscribe ਕਰ ਦਿਆ ਕਰੋ ਭਰਾ ਮੇਰੇ, ਕਿਉਂਕਿ ਸਪੋਰਟ ਨਾਲ ਤੁਹਾਡੇ ਨਾਲ ਹੀ ਆਪਾਂ ਵੀਰੇ ਅੱਗੇ ਵਧਣਾ ਗਾ। ਪੰਜਾਬੀ ਭਰਾ ਸਾਰੇ ਪੰਜਾਬੀਆਂ ਦੀ ਸਪੋਰਟ ਕਰਿਆ ਕਰੋ ਵੀਰੇ, ਬਹੁਤ ਜ਼ਰੂਰੀ ਆ ਇਹ। ਕਿਉਂਕਿ ਤੁਸੀਂ ਜੋ ਉਹਦੇ ਬਲੌਗਰ ਦੇਖੇ ਹੋਣਗੇ, ਉਹਨਾਂ ਦੇ ਮਿਲੀਅਨ 'ਚ ਵਿਊ ਨੇ। ਕਿਉਂ ਨੇ? ਕਿਉਂਕਿ ਇੱਕ ਦੂਜੇ ਨਾਲ ਸਪੋਰਟ ਬਹੁਤ ਕਰਦੇ, ਨਾਲੇ ਉਹ ਕੁਛ ਨਹੀਂ ਹੈਗਾ ਹੁੰਦਾ ਉਹਨਾਂ 'ਚ, ਆਪਣੇ ਵਾਂਗੂ ਬਲੌਗ ਬਣਾਉਂਦੇ ਨੇ ਉਹ। ਤੇ ਇਸ ਟਾਈਮ ਉਹਨਾਂ ਦੇ ਮਿਲੀਅਨ 'ਚ ਵਿਊ ਨੇ। ਤੇ ਆਪਣੇ ਸਾਰੇ ਭਰਾ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਇੱਕ ਦੂਜੇ ਦੀ, ਹਨਾ। ਤੇ ਬਾਕੀ ਪਰਮਾਤਮਾ ਮਿਹਰ ਕਰੂਗਾ, ਹੌਲੀ ਹੌਲੀ ਚੱਲੂਗਾ ਕੰਮ। ਹਾਂ, ਕੀ ਹੋ ਗਿਆ? ਨੱਚ ਕੇ ਤਾਂ ਦਿਖਾ ਦੇ, ਆ ਜਾ। ਹੈਂ, ਖੇਲਦਾ ਆ ਗਿੱਲੀ ਬੈਠਾ, ਦੇਖਾਂ
ਸਪਿਨਰ।
ਦੇਖਾਂ, ਲਿਆ ਉਰੇ ਚਲਾ ਕੇ ਦਿਖਾਈ ਕਿਵੇਂ ਚੱਲਦਾ ਇਹ। ਇੱਧਰ ਆ ਮੂਰੇ, ਇੱਧਰ ਇੱਧਰ ਮੂਰੇ ਮੂਰੇ ਮੂਰੇ, ਕਿਵੇਂ ਚੱਲਦਾ ਦੇਖ।
ਹਾਂ, ਲਓ ਜੀ, ਨਬੂ ਸਪਿਨਰ ਚਲਾ ਰਿਹਾ, ਸਪਿਨਰ। ਲਓ ਦੋਸਤੋ, ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਦਿਖਾਉਣੇ ਆ ਸਮਾਨ ਕੀ ਕੀ ਲਿਆਂਦਾ। ਲਓ ਵੀ ਦੋਸਤੋ, ਆਪਾਂ ਆ ਗਏ ਘਰੇ ਹੁਣ ਪਟਾਕੇ ਲੈ ਕੇ, ਤੇ ਥੋੜੀ ਜਿਹੀ ਭੀੜ ਜ਼ਿਆਦਾ ਹੁੰਦੀ ਆ ਉੱਥੇ। ਲਿਆਂਦੇ ਤਾਂ ਥੋੜੇ ਨੇ, ਨੂਰ ਕੇ ਜਿੰਨੇ ਲਿਆਂਦੇ ਨੇ ਬਸ, ਬਾਹਲੇ ਨਹੀਂ ਲਿਆਂਦੇ। ਤੇ ਬਸ ਇੰਨਾ ਕੀ ਆ ਵੀ ਬਾਜ਼ਾਰ ਨਾਲੋਂ ਥੋੜੇ ਸਸਤੇ ਮਿਲ ਜਾਂਦੇ ਹੁੰਦੇ ਆ। ਹਾਂ ਨੂਰ, ਵਧੀਆ ਮਿਲ ਗਏ ਪਟਾਕੇ? ਹਾਂ ਨਬੂ, ਕਿੱਥੇ ਗਿਆ ਸੀ ਫਿਰ?
ਮੈਂ ਮੈਂ ਵੀ ਪਟਾਕੇ ਲੈਣਾ ਕੱਲ ਨੂੰ।
ਹਾਂ, ਇਹ ਨੂਰ ਨਬੂ ਤਾਂ ਲਿਆ ਆਇਆ ਪਟਾਕੇ ਕੱਲ, ਅੱਜ ਅਸੀਂ ਲੈ ਕੇ ਆਏ ਆ। ਇਹ ਦਿਖਾਉਣਾ ਤੁਹਾਨੂੰ।
ਇੱਕ ਤਾਂ ਚੱਕਰੀ।
ਆਹ ਦੇਖੋ, ਆਹ ਲੈ ਕੇ ਆਏ ਆ।
ਚੱਕਰੀ।
ਚੱਕਰੀ, ਇਹ ਚੱਕਰੀ
ਚੱਕਰੀ।
ਦਿਖਾਓ ਖੋਲ ਕੇ। ਮਤਲਬ ਉਹ ਲੱਗੀ ਹੋਈ ਆ ਟੇਪ, ਤਾਂ ਨਹੀਂ ਖੁੱਲਦੀ। ਚੱਲ ਕੋਈ ਨਹੀਂ, ਹੋਰ ਕੱਢ ਵਿੱਚੋਂ।
ਇੱਕ ਤਾਂ ਹੈਗਾ ਅਨਾਰ।
ਇਹ ਅਨਾਰ ਨੇ, ਅਨਾਰ ਲਿਆਂਦੇ ਤੇ ਆਹ ਲਿਆਂਦੀਆਂ ਫੁੱਲਝੜੀਆਂ, ਤੇ ਆਹ ਲਿਆਂਦੇ ਬੁਲਟ, ਬੁਲਟ ਪਟਾਕੇ ਹਨਾ
ਇੱਕ ਫੁੱਲਝੜੀ। ਬੁਲਟ। ਹਾਂ।
ਕਾਨੂੰਨ। ਤੇ ਹੋਰ ਕੀ ਆ?
ਇੱਕ ਮੁਰਗੀ ਪਟਾਕਾ।
ਇੱਕ ਲਿਆਂਦਾ ਮੁਰਗਾ ਪਟਾਕਾ, ਮੁਰਗਾ ਬੰਬ।
ਇੱਕ
ਹੋਰ ਕੀ ਆ? ਇੱਕ ਆਹ,
ਚਾਵਲ। ਇੱਕ
ਇੱਕ ਲਿਆਂਦੇ ਨੇ ਆਹ ਚਟਰ ਪਟਰ ਹਨਾ।
ਚਿੱਤਰਪਟ।
ਲਓ ਮਿੱਤਰੋ, ਇੰਨੀ ਕੁ ਆਪਾਂ ਸ਼ਾਪਿੰਗ ਕਰੀ ਆ। ਇਹ ਤਾਂ ਉਹੀ ਆ ਪੁੱਤ, ਸੇਮ ਹੀ ਆ। ਤੇ ਨੂਰ ਨੂੰ ਆਪਾਂ ਦਵਾ ਲਿਆਂਦੇ ਪਟਾਕੇ, ਤੇ ਕੁਛ ਅੱਜ ਚਲਾ ਲੂਗਾ, ਕੁਛ ਕੱਲ੍ਹ ਨੂੰ ਚਲਾ ਲੂਗਾ। ਬਾਕੀ ਦੇਖਦੇ ਆ, ਜੇ ਹੋਰ ਇਹਨੂੰ ਲੋੜ ਪਈ ਤਾਂ ਹੋਰ ਵੀ ਲਿਆ ਦਾਂਗੇ। ਬਾਕੀ ਸਾਨੂੰ ਇੰਨੇ ਕੀ ਮਿਲੇ ਬਸ ਉੱਥੋਂ, ਹੋਰ ਜ਼ਿਆਦਾ ਥੋੜ੍ਹੇ ਜਿਹੇ ਵੱਡੇ ਜ਼ਿਆਦਾ ਮਹਿੰਗੇ ਹੁੰਦੇ ਨੇ, ਉਹ ਚਲਾਉਣ ਵੀ ਨਹੀਂ ਦਿੰਦੇ ਆਪਾਂ ਇਹਨਾਂ ਨੂੰ। ਕਿਆ ਨੂਰ, ਠੀਕ ਹੈ ਨਾ? ਇਹਦੇ ਵਿੱਚ ਹੀ ਪਾ ਦੇ ਨਵ, ਵਿੱਚ ਹੀ ਪਾ ਦੇ ਪੁੱਤ, ਧਿਆਨ ਨਾਲ। ਦੋਸਤੋ, ਬਹੁਤ ਭੀੜ ਸੀ ਅੱਜ ਉੱਥੇ। ਇਹ ਵੀ ਅਸੀਂ ਇੰਨੇ ਕੁ ਮਸਾਂ ਹੀ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਭੀੜ ਹੁੰਦੀ ਆ ਉੱਥੇ, ਤੇ ਵਧੀਆ ਮਿਲ ਜਾਂਦਾ ਗਾ ਉੱਥੇ, ਜ਼ਿਆਦਾ ਕੋਈ ਮਹਿੰਗੇ ਨਹੀਂ ਮਿਲਦੇ ਹੈਗੇ, ਬਾਜ਼ਾਰ ਨਾਲੋਂ ਥੋੜ੍ਹੇ ਜਿਹੇ ਘੱਟ ਰੇਟ 'ਤੇ ਮਿਲਦੇ ਨੇ। ਬਾਕੀ ਤੁਹਾਨੂੰ ਹੋਰ ਦਿਖਾਉਣੇ ਆ, ਦੇਖੋ ਸ਼ਾਪਿੰਗ ਹੋਰ ਵੀ ਕਰੀ ਆਪਾਂ।
ਗਿਫਟ ਦਿਖਾ ਦੇ, ਗਿਫਟ। ਗਿਫਟ
ਦਿਖਾਵਾਂ, ਦਿਖਾਵਾਂ, ਦਿਖਾਵਾਂ।
ਗਿਫਟ ਦਿਖਾ ਦੇ।
ਗਿਫਟ ਤਾਂ ਦਿਖਾਤਾ। ਆਹ ਨੂਰ ਦੀ ਆਪਾਂ ਲਿਆਂਦੀ ਆ ਪੈਂਟ ਸ਼ਰਟ, ਆਹ ਪੈਂਟ
ਉਹ ਦੇਖੋ।
ਤੇ ਆਹ ਲਿਆਂਦੀ ਹੈ ਸ਼ਰਟ। ਸ਼ਰਟ ਵਧੀਆ ਹੈਗੀ, ਇਹ ਕਾਟਰੇਜ ਦੀ ਸ਼ਰਟ ਜੀ ਆ। ਇਹ ਕਹਿੰਦਾ ਮੈਂ ਇਹੀ ਲੈਣੀ ਆ, ਮੈਂ ਕਿਹਾ ਚਲੋ ਵਧੀਆ, ਨਵਾਂ ਟ੍ਰੈਂਡ ਆ। ਤੇ ਕਿਸੇ ਨੂੰ ਹੋਰ ਦਿਖਾਉਣਾ ਚੀਜ਼।
ਇਹ ਕੀ ਆ?
ਆਪਣੇ ਮਿੱਤਰੋ, ਜਿਹੜੀ ਸੁੰਨੀ ਗਲੀ ਆ ਹਨਾ, ਉੱਥੇ ਚੀਫ ਫੁੱਟਵੇਅਰ ਵਾਲੇ ਨੇ, ਉਹਨਾਂ ਨੇ ਸੇਲ ਲਾਈ ਹੋਈ ਆ ਬੂਟਾਂ ਦੀ। ਆਹ ਦੇਖੋ,
ਉਹਦਾ ਡੱਬਾ
ਆਹ ਸ਼ੂਜ਼ ਲਿਆਂਦੇ ਨੇ ਆਪਾਂ, ਬਹੁਤ ਸੋਹਣੇ ਨੇ ਯਾਰ, ਸਸਤੇ ਹੀ ਮਿਲ ਗਏ ਆਪਾਂ ਨੂੰ, ਕੋਈ ਬਾਹਲੇ ਮਹਿੰਗੇ ਨਹੀਂ ਮਿਲੇ।
ਦਿਖਾਉਣਾ ਨਾ
ਤੁਸੀਂ ਵਿਜ਼ਿਟ ਕਰਕੇ ਆਇਓ ਜਾ ਕੇ।
ਕੀ ਹੈ ਇਹ?
ਇੱਕ ਆਹ ਆਪਾਂ ਲਿਆਂਦੀ ਆ ਨਵੂ ਦੀ ਸ਼ਰਟ, ਇਹਦੇ ਵਿੱਚ ਆ ਮੇਰੀ ਪੈਂਟ ਸ਼ਰਟ ਵਿਦ ਪੱਗ। ਤੇ ਦੀਵਾਲੀ ਦੀ ਆਪਾਂ ਸ਼ਾਪਿੰਗ ਕਰ ਲਈ ਸਾਰੀ। ਬਾਕੀ ਗਿਫਟ ਤੁਹਾਨੂੰ ਦਿਖਾ ਹੀ ਦਿੱਤਾ ਸੀ ਆਪਾਂ। ਆਪਾਂ ਨੂੰ ਆਹ ਮਿਲਿਆ ਸੀ ਗਿਫਟ ਮਾਈਕ੍ਰੋਵੇਵ, ਬਹੁਤ ਸੋਹਣਾ ਗਿਫਟ ਮਿਲਿਆ ਯਾਰ ਇਸ ਵਾਰ ਤਾਂ, ਆਨੰਦ ਹੀ ਆ ਗਿਆ। ਕਿਉਂਕਿ ਦੋਸਤੋ, ਦੀਵਾਲੀ ਦਾ ਤਿਉਹਾਰ ਸਭ ਤੋਂ ਵੱਡਾ ਹੁੰਦਾ ਹਨਾ।
ਹਮ
ਦੀਵਾਲੀ ਮਨਾਇਓ ਵਧੀਆ, ਬੱਚਿਆਂ ਨੂੰ ਥੋੜ੍ਹਾ ਜਿਹਾ ਸਾਵਧਾਨੀ ਕਰਿਓ, ਕਿਉਂਕਿ ਪਟਾਕਿਆਂ ਦਾ ਕੀ ਪਤਾ ਹੁੰਦਾ ਨਾ, ਬੱਚਿਆਂ ਨੂੰ ਇੰਨਾ ਪਤਾ ਨਹੀਂ ਹੁੰਦਾ ਗਾ।
ਖੋਲਾ ਨਾ ਉਹ।
ਜ਼ਰੂਰਤ ਅਨੁਸਾਰ ਹੀ ਦਵਾਇਓ ਬੱਚਿਆਂ ਨੂੰ, ਛੋਟੇ ਪਟਾਕੇ ਜ਼ਰੂਰ ਦਵਾਇਓ ਬਸ, ਵੱਡੇ ਪਟਾਕਿਆਂ ਦੇ ਲਵੇ ਨਾ ਲਾਇਓ, ਕਿਉਂਕਿ ਪਤਾ ਨਹੀਂ ਹੁੰਦਾ ਹਨਾ ਬੱਚਿਆਂ ਦਾ ਕੀ ਪਤਾ, ਉੱਪਰ ਹੀ ਪੈ ਜਾਂਦੇ ਨੇ ਕਈ ਵਾਰੀ।
ਖੁੱਲੇ ਦੇਖ।
ਤੇ ਬਾਕੀ ਸ਼ਾਮ ਨੂੰ ਮੈਨੂੰ ਬਲੌਗ ਬਣਾਵਾਂਗੇ ਆਪਾਂ ਦੀਵਾਲੀ ਦਾ ਹੋਰ, ਕੱਲ੍ਹ ਨੂੰ ਵੀ ਪਰਸੋਂ ਵੀ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਜਿਹੜੇ ਭਰਾ ਆਪਣੇ ਸਬਸਕ੍ਰਾਈਬਰ ਨਵੇਂ ਜੁੜੇ ਨੇ, subscribe ਜੁੜ ਲਿਓ, ਕਰ ਲਿਓ ਚੈਨਲ ਨੂੰ, ਲਾਈਕ ਸ਼ੇਅਰ comment ਕਰ ਲਿਓ ਵੀਰੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ, Happy Diwali.
ਉਹਦੇ ਨੋ।
ਨਵੂ, Happy Diwali ਕਹੋ।
Happy Diwali.
Happy Diwali.